ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਨਾ ਮੈਂ ਇੱਕ ਘਰੇਲੂ ਉਪਾਅ ਜਿਹੜਾ ਬਣਾਉਣ ਲੱਗੀ ਸੀਗੀ, ਜਿਹੜਾ ਕਿ ਮੇਰੀ ਸਹੇਲੀ ਨੇ ਮੇਰੇ ਨਾਲ ਸ਼ੇਅਰ ਕੀਤਾ ਸੀਗਾ, ਤੇ ਹੁਣ ਉਹਦੇ ਉਸੇ ਨੁਸਖੇ ਦੀਆਂ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਵਾਇਰਲ ਵੀ ਹੁੰਦੀਆਂ ਪਈਆਂ ਆ। ਤੇ ਮੈਂ ਉਹ ਜਿਹੜਾ ਇਹ ਜਿਹੜਾ ਨੁਸਖਾ ਆ ਦੋ ਤਿੰਨ ਵਾਰੀ ਆਪਣੇ ਘਰ ਵੀ ਬਣਾਇਆ ਆ। ਤੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਯੂਜ਼ ਹੁੰਦੀਆਂ ਆ ਨਾ, ਉਹ ਚੀਜ਼ਾਂ ਦੀਆਂ, ਜਿਵੇਂ ਕਿ ਇਹਦੇ ਵਿੱਚ ਜੇ ਚਾਰ ਚੀਜ਼ਾਂ ਯੂਜ਼ ਹੁੰਦੀਆਂ ਨਾ, ਤੇ ਮੇਰੇ ਮੰਮੀ ਜਿਹੜੇ ਆ ਉਹ ਸਾਨੂੰ ਦੋ ਚੀਜ਼ਾਂ ਦਾ ਬਣਾ ਕੇ ਦਿੰਦੇ ਹੁੰਦੇ ਸੀਗੇ ਜਦੋਂ ਸਾਡੀ ਡਿਲੀਵਰੀ ਹੁੰਦੀ ਸੀਗੀ। ਜਦੋਂ ਮੇਰੀ ਪਹਿਲਾਂ ਡਿਲੀਵਰੀ ਹੋਈ ਸੀਗੀ ਤਾਂ ਮੇਰਾ ਸਜੀਰੀਅਨ ਹੋਇਆ ਸੀਗਾ ਤੇ ਮੇਰੇ ਲੱਕ ਵਿੱਚ ਜਿਹੜਾ ਇੰਜੈਕਸ਼ਨ ਲੱਗਾ ਸੀ ਨਾ, ਉਹ ਦਰਦ ਕਰਨ ਲੱਗ ਗਿਆ ਸੀਗਾ। ਫਿਰ ਮੇਰੇ ਮੰਮੀ ਨੇ ਮੈਨੂੰ ਇਹ ਬਣਾ ਕੇ ਦਿੱਤਾ ਸੀਗਾ ਤੇ ਮੈਨੂੰ ਕਾਫੀ ਜਿਹੜਾ ਇਹਦੇ ਨਾਲ ਫਰਕ ਪਿਆ ਸੀਗਾ। ਫਿਰ ਜਦੋਂ ਦੂਸਰਾ ਸਜੇਰੀਅਨ ਹੋਇਆ, ਉਦੋਂ ਵੀ ਮੈਨੂੰ ਇਹੀ ਮੰਮਾ ਨੇ ਬਣਾ ਕੇ ਦਿੱਤਾ ਸੀਗਾ ਤੇ ਮੈਨੂੰ ਉਦੋਂ ਗਰਮੀ ਬਹੁਤ ਜ਼ਿਆਦਾ ਸੀਗੀ, ਬਟ ਮੈਂ ਉਦੋਂ ਵੀ ਇਹਨੂੰ ਖਾਧਾ ਸੀਗਾ ਤੇ ਬਹੁਤ ਹੀ ਮਤਲਬ ਕਿ ਫਾਇਦੇਮੰਦ ਸੀਗਾ। ਸੋ ਹੁਣ ਜਿਹੜਾ ਆ ਕਿ ਮੈਨੂੰ ਚਿਕਨਗੁਨੀਆ ਹੋਇਆ ਸੀਗਾ ਲਾਸਟ ਈਅਰ, ਪਿਛਲੇ ਸਾਲ, ਤੇ ਮੇਰੀ ਸਹੇਲੀ ਨੇ ਮੈਨੂੰ ਇਹ ਜਿਹੜਾ ਨੁਸਖਾ ਦੱਸਿਆ ਸੀਗਾ, ਕਿਉਂਕਿ ਚਿਕਨਗੁਨੀਏ ਜਦੋਂ ਬੁਖਾਰ ਹੁੰਦਾ ਹੈ ਨਾ, ਉਸ ਤੋਂ ਬਾਅਦ ਸਾਡੀ ਬਾਡੀ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਆ, ਜੋੜ ਬਹੁਤ ਦਰਦ ਕਰਦੇ ਆ। ਸੋ ਉਹਨੇ ਮੇਰੇ ਨਾਲ ਸ਼ੇਅਰ ਕੀਤਾ ਸੀਗਾ ਕਿ ਮੈਂ ਇਹਨੂੰ ਜਿਹੜਾ ਆ ਉਹ ਬਣਾ ਕੇ ਖਾਵਾਂ। ਫਿਰ ਮੈਂ ਖਾਧਾ ਸੀਗਾ ਤੇ ਮੈਨੂੰ ਕਾਫੀ ਫਾਇਦਾ ਹੋਇਆ ਸੀ। ਮੈਂ ਮਤਲਬ ਕਿ ਦੋ ਤਿੰਨ ਮਹੀਨੇ ਪਹਿਲਾਂ ਵੀ ਬਣਾਇਆ ਸੀਗਾ, ਫਿਰ ਜੂਨ ਜੁਲਾਈ ਵਿੱਚ ਵੀ ਬਣਾਇਆ ਸੀਗਾ ਤੇ ਬਹੁਤ ਹੀ ਫਾਇਦੇਮੰਦ ਰਿਹਾ। ਤੇ ਹੁਣ ਮੈਂ ਜਿਹੜਾ ਇਹਨੂੰ ਅੱਜ ਫਿਰ ਬਣਾਉਣ ਲੱਗੀ ਆ। ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੱਤਾ ਜਾਵੇ, ਤੁਹਾਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਜਾਵੇ। ਜਿਨ੍ਹਾਂ ਦੇ ਪੇਟ ਵਿੱਚ ਗੈਸ ਰਹਿੰਦੀ ਆ ਜਾਂ ਜਿਨ੍ਹਾਂ ਨੂੰ ਕਬਜ਼ ਹੁੰਦੀ ਆ ਜਾਂ ਜਿਨ੍ਹਾਂ ਦੇ ਤੇਜ਼ਾਬੀ ਮਾਦਾ ਬਣਦਾ ਆ ਜਾਂ ਫਿਰ ਜਿਨ੍ਹਾਂ ਨੂੰ ਜੋੜਾਂ ਦੀ ਦਰਦ ਹੁੰਦੀ ਆ ਨਾ, ਉਹਨਾਂ ਉਹ ਅਗਰ ਆਪਣੀ ਰੋਜ਼ਾਨਾ ਦੀ ਲਾਈਫ ਵਿੱਚ ਇਹਨੂੰ ਯੂਜ਼ ਕਰਨਗੇ ਨਾ, ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਇਹਦਾ ਫਾਇਦਾ ਹੋਊਗਾ। ਸੋ ਅੱਜ ਮੈਂ ਤੁਹਾਡੇ ਨਾਲ ਇਹੀ ਜਿਹੜੇ ਨੁਸਖਾ ਉਹ ਸ਼ੇਅਰ ਕਰਨਾ ਆ। ਤੇ ਚਲੋ ਵੇਖਦੇ ਆ ਕਿ ਇਹ ਜਿਹੜਾ ਨੁਸਖਾ ਇਹ ਕਿਵੇਂ ਬਣਦਾ ਆ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਆਪਣਾ ਤਰੀਕਾ ਜਿਹੜਾ ਆ ਉਹ ਵੀ ਸ਼ੇਅਰ ਕਰਨ ਲੱਗੀ ਆ। I hope ਕਿ ਤੁਹਾਨੂੰ ਜਿਹੜਾ ਮੇਰੇ ਵਾਲਾ ਤਰੀਕਾ ਆ ਉਹ ਵਧੀਆ ਲੱਗੇਗਾ। ਸਭ ਤੋਂ ਪਹਿਲਾਂ ਰੱਖਣਾ ਆ ਗੈਸ ਉੱਤੇ ਇੱਕ ਪੈਨ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਮੈਂ ਲਿਆ ਆ, ਤਿੰਨ ਚਮਚ ਮੈਂ ਜੀਰਾ ਲੈਣਾ ਆ, ਦੋ ਤੇ ਤਿੰਨ। ਤਿੰਨ ਚਮਚ ਜੀਰਾ ਲਿਆ ਆ, ਤਿੰਨ ਚਮਚ ਮੈਂ ਲਵਾਂਗੀ ਜਵੈਣ, ਇੱਕ, ਦੋ।
ਤੇ ਤਿੰਨ। ਤੇ ਤਿੰਨ ਚਮਚੀ ਲਵਾਂਗੇ ਸੌਂਫ। ਇੱਕ, ਦੋ ਤੇ ਤਿੰਨ। ਜੀਰਾ ਤੇ ਸੌਂਫ ਦੋਨੋਂ ਠੰਡੀਆਂ ਚੀਜ਼ਾਂ ਆ ਤੇ ਜਿਹੜੀ ਜਵੈਣ ਆ, ਇਹ ਇਹਨਾਂ ਦੋਨਾਂ ਚੀਜ਼ਾਂ ਨੂੰ ਜਿਹੜਾ ਬੈਲੈਂਸ ਕਰਦੀ ਆ। ਤੇ ਜਵੈਣ ਥੋੜੀ ਜਿਹੀ ਗਰਮ ਤਸੀਰ ਹੁੰਦੀ ਆ, ਇਹਨਾਂ ਦੋਨਾਂ ਦੀ ਜਿਹੜੀ ਤਸੀਰ, ਜੀਰੇ ਦੀ ਤੇ ਸੌਂਫ ਦੀ ਤਸੀਰ ਆ, ਇਹ ਠੰਡੀ ਹੁੰਦੀ ਆ। ਸੋ ਤੁਸੀਂ ਇਹਨੂੰ ਗਰਮੀ 'ਚ ਵੀ ਖਾ ਸਕਦੇ ਹੋ ਤੇ ਸਰਦੀ 'ਚ ਵੀ ਖਾ ਸਕਦੇ ਹੋ। ਗੈਸ ਔਨ ਕਰਕੇ ਬਿਲਕੁਲ ਲੋ ਹੀਟ ਰੱਖਣੀ ਆ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਜਿਹੜਾ ਆ ਉਹ ਭੁੰਨ ਲੈਣਾ ਆ। ਤਿੰਨਾਂ ਚੀਜ਼ਾਂ ਦੀ ਜਿਹੜੀ ਮਾਤਰਾ ਆ, ਇੱਕੋ ਜਿਹੀ ਹੋਣੀ ਚਾਹੀਦੀ ਆ। ਜੇ ਤੁਸੀਂ ਵੀਹ ਗ੍ਰਾਮ ਜੀਰਾ ਲਿਆ ਆ, ਵੀਹ ਗ੍ਰਾਮ ਜਵੈਣ ਹੋਣੀ ਚਾਹੀਦੀ ਆ ਤੇ ਵੀਹ ਗ੍ਰਾਮ ਹੀ ਜਿਹੜੀ ਆ ਉਹ ਸੌਂਫ ਹੋਣੀ ਚਾਹੀਦੀ ਆ। ਇਹਨਾਂ ਨੂੰ ਬਿਲਕੁਲ ਲੋ ਹੀਟ ਤੇ ਜਿਹੜਾ ਆ ਉਹ ਹੌਲੀ ਹੌਲੀ ਜਿਹੜਾ ਭੁੰਨ ਲੈਣਾ ਆ। ਜੋ ਹਲਕੀ ਹਲਕੀ ਸਮੈਲ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਜਦੋਂ ਇਹ ਤੜ ਤੜ ਕਰਨ ਲੱਗ ਜੇ ਨਾ, ਉਦੋਂ ਗੈਸ ਜਿਹੜਾ ਆਫ ਕਰ ਦੇਣਾ ਆ। ਇਹਦੇ ਵਿੱਚ ਤੜ ਤੜ ਦੀ ਆਵਾਜ਼ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਧੂੰਆਂ ਵੀ ਨਿਕਲ ਰਿਹਾ ਆ, ਮਤਲਬ ਕਿ ਇਹ ਪੂਰੀ ਤਰ੍ਹਾਂ ਜਿਹੜਾ ਆ ਪੈਨ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਜਿਹੜੀਆਂ ਚੀਜ਼ਾਂ ਆ ਉਹ ਵੀ ਭੁੱਜ ਗਈਆਂ। ਗੈਸ ਮੈਂ ਆਫ ਕਰ ਦਿੱਤਾ ਆ ਤੇ ਇਹਨੂੰ ਹਲੇ ਜਿਹੜਾ ਐਵੇਂ ਹੀ ਚਲਾਉਂਦੇ ਰਵਾਂਗੇ, ਕਿਉਂਕਿ ਪੈਨ ਜਿਹੜਾ ਆ ਉਹ ਗਰਮ ਆ ਤੇ ਗਰਮ ਪੈਨ ਦੇ ਨਾਲ ਹੀ ਜਿਹੜੀ ਬਾਕੀ ਦੀਆਂ, ਮਤਲਬ ਪੈਨ ਦੇ ਸੇਕ ਦੇ ਨਾਲ ਹੀ ਜਿਹੜਾ ਬਾਕੀ ਰਹਿੰਦੀ ਖੂੰਹਦੀ ਕਸਰ ਆ ਨਾ ਇਹਦੀ ਭੁੱਜਣ ਦੀ, ਉਹ ਪੂਰੀ ਹੋ ਜਾਊਗੀ। ਘਰੇਲੂ ਨੁਸਖੇ ਜਿਹੜੇ ਹੁੰਦੇ ਆ ਨਾ, ਬਹੁਤ ਹੀ ਫਾਇਦਾ ਕਰਦੇ ਆ ਤੇ ਆਪਣੀ ਲਾਈਫ ਵਿੱਚ ਹਲਕੇ ਫੁਲਕੇ ਜਿਹੜੇ ਘਰੇਲੂ ਨੁਸਖੇ ਹੁੰਦੇ ਆ ਨਾ, ਉਹ ਜ਼ਰੂਰ ਯੂਜ਼ ਕਰਨੇ ਚਾਹੀਦੇ ਆ। ਇਹਨਾਂ ਦਾ ਕੋਈ ਜਿਹੜਾ ਨੁਕਸਾਨ ਨਹੀਂ ਹੁੰਦਾ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਹਾਂ, ਤੁਸੀਂ ਇਹਨੂੰ ਘੱਟ ਵੱਧ ਮਾਤਰਾ ਵਿੱਚ ਲੈ ਸਕਦੇ ਹੋ। ਮੈਨੂੰ ਤੇ ਬਹੁਤ ਟੇਸਟੀ ਲੱਗਦਾ ਆ। ਸੋ ਸਾਡੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਭੁੱਜ ਗਈਆਂ ਆ, ਇਹਨਾਂ ਨੂੰ ਕੱਢ ਲਾਂਗੇ ਇੱਕ ਪਲੇਟ ਵਿੱਚ। ਸਾਰੀਆਂ ਚੀਜ਼ਾਂ ਨੂੰ ਮੈਂ ਕੱਢ ਲਿਆ ਆ ਪਲੇਟ ਵਿੱਚ। ਹੁਣ ਇਹਨੂੰ ਆਪਾਂ ਜਿਹੜਾ ਠੰਡਾ ਹੋਣ ਦਵਾਂਗੇ। ਇਹ ਚੰਗੀ ਤਰ੍ਹਾਂ ਜਿਹੜਾ ਠੰਡੀਆਂ ਹੋ ਜਾਣੀਆਂ ਚਾਹੀਦੀਆਂ ਆ। ਹਾਲੇ ਬਹੁਤ ਜ਼ਿਆਦਾ ਗਰਮ ਆ। ਕਲਰ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਭੁੱਜ ਗਿਆ ਆ ਸਾਰਾ ਕੁਝ। ਇਹਨੂੰ ਹੁਣ ਜਿਹੜਾ ਠੰਡਾ ਕਰਾਂਗੇ, ਕੋਈ ਪੰਜ ਤੋਂ ਦਸ ਮਿੰਟ ਜਿਹੜੇ ਨੂੰ ਠੰਡੇ ਹੋਣ ਨੂੰ ਲੱਗ ਜਾਣੇ ਆ। ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਚੰਗੀ ਤਰ੍ਹਾਂ ਠੰਡੀਆਂ ਹੋ ਗਈਆਂ ਆ ਤੇ ਇਹਦੇ ਵਿੱਚ ਪਾ ਦੇਣੀ ਆ ਅੱਧਾ ਚਮਚ ਕਲੌਂਜੀ।
ਇਹ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਆ ਨਾ, ਇਹ ਜਿਹੜਾ ਤਰੀਕਾ ਆ, ਇਹ ਸਾਡਾ ਪੁਰਾਣਾ ਤਰੀਕਾ ਆ, ਮਤਲਬ ਕਿ ਬਾਰਾਂ ਤੇਰਾਂ ਸਾਲ ਤੋਂ ਪਹਿਲਾਂ ਅਸੀਂ ਯੂਜ਼ ਕਰਦੇ ਸੀਗੇ, ਪਰ ਉਹਦੇ ਵਿੱਚ ਅਸੀਂ ਸੌਂਫ ਤੇ ਕਲੌਂਜੀ ਨਹੀਂ ਸੀ ਪਾਉਂਦੇ, ਬਸ ਕੱਲਾ ਜੀਰਾ ਤੇ ਜਵੈਣ, ਮਤਲਬ ਕਿ ਜੀਰੇ ਵਾਲਾ ਗੁੜ ਬਣਾਉਂਦੇ ਸੀਗੇ। ਸੋ ਮੈਂ ਅੱਜ ਜਿਹੜਾ ਆ ਤੁਹਾਨੂੰ ਇਹ ਇਹੀ ਤਰੀਕਾ ਦੱਸਣ ਲੱਗੀ ਆ, ਬਟ ਉਹਦੇ ਵਿੱਚ ਮੈਂ ਦੋ ਚੀਜ਼ਾਂ ਜਿਹੜੀਆਂ ਵੱਧ ਪਾਈਆਂ ਆ, ਜੋ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਵੀਡੀਓ ਵਿੱਚ ਵੇਖੀਆਂ ਸੀਗੀਆਂ। ਤੇ ਵੈਸੇ ਜਿਹੜਾ ਆ ਸਾਡਾ ਜਿਹੜਾ ਘਰੇਲੂ ਨੁਸਖਾ ਹੈ, ਜਿਹੜਾ ਅਸੀਂ ਪੁਰਾਣਾ ਮੇਰੇ ਮੰਮੀ ਨੁਸਖਾ ਬਣਾ ਕੇ ਦਿੰਦੇ ਸੀਗੇ, ਉਹਦੇ ਵਿੱਚ ਸਿਰਫ ਜੀਰਾ ਤੇ ਜਵੈਣ ਹੀ ਪੈਂਦਾ ਸੀਗਾ। ਸੋ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਠੰਡੀਆਂ ਹੋ ਗਈਆਂ ਆ ਤੇ ਇਹਦੇ ਵਿੱਚ ਮੈਂ ਕਲੌਂਜੀ ਵੀ ਐਡ ਕਰ ਦਿੱਤੀ ਆ, ਤੇ ਇਹਨਾਂ ਚੀਜ਼ਾਂ ਨੂੰ ਹੁਣ ਜਿਹੜਾ ਆ ਉਹ ਪੀਸ ਲੈਣਾ ਆ। ਸਾਰੀਆਂ ਚੀਜ਼ਾਂ ਨੂੰ ਮੈਂ ਪੀਸ ਲਿਆ ਆ। ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਪੀਸ ਲਈਆਂ ਆ, ਇਹ ਬਣ ਗਿਆ ਆ ਪਾਊਡਰ ਫਾਰਮ ਵਿੱਚ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਕਿਸੇ ਵੀ ਕੰਟੇਨਰ ਵਿੱਚ ਪਾ ਕੇ ਰੱਖ ਸਕਦੇ ਹੋ ਤੇ ਤੁਸੀਂ ਇਹਨੂੰ ਐਵੇਂ ਵੀ ਖਾ ਸਕਦੇ ਹੋ। ਜਿਵੇਂ ਕਿ ਤੁਸੀਂ ਇੰਨਾ ਕੁ ਲੈਣਾ ਆ, ਅੱਧਾ ਚਮਚ, ਇਹਨੂੰ ਤੁਸੀਂ ਖਾਣਾ ਆ ਗੁੜ ਦੇ ਨਾਲ, ਉੱਤੋਂ ਜਿਹੜਾ ਤੁਸੀਂ ਕੋਸਾ ਪਾਣੀ ਪੀ ਲੈਣਾ ਆ। ਬਟ ਮੈਂ ਜਿਹੜਾ ਐਵੇਂ ਨਹੀਂ ਖਾਂਦੀ, ਕਿਉਂਕਿ ਮੈਨੂੰ ਐਵੇਂ ਖਾਣਾ ਔਖਾ ਲੱਗਦਾ ਆ। ਸੋ ਮੈਂ ਇਹਦੇ ਵਿੱਚ ਆਪਣਾ ਥੋੜਾ ਜਿਹਾ ਤਰੀਕਾ ਜਿਹੜਾ ਐਡ ਕੀਤਾ ਆ, ਮਤਲਬ ਕਿ ਆਪਣੇ ਮੰਮੀ ਵਾਲਾ ਨੁਸਖਾ ਜਿਹੜਾ ਉਹ ਐਡ ਕੀਤਾ ਆ, ਜਿਹੜਾ ਕਿ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੀ ਆ। ਇਹਨੂੰ ਆਪਾਂ ਕਰ ਦਾਂਗੇ ਸਾਈਡ ਤੇ। ਹੁਣ ਲੈਣਾ ਆ ਗੁੜ, ਮੈਂ ਥੋੜਾ ਜਿਹਾ ਹੀ ਲਿਆ ਆ। ਇਹਨੂੰ ਮੈਂ ਕਰਦ ਦੇ ਨਾਲ ਜਿਹੜਾ ਇਸ ਤਰ੍ਹਾਂ ਕਰ ਲਾਂਗੀ। ਅਗਰ ਤੁਸੀਂ ਕਿਸੇ ਕੱਪੜੇ 'ਚ ਪਾ ਕੇ ਕੁੱਟਣਾ ਚਾਹੁੰਦੇ ਹੋ, ਉਹ ਵੀ ਕੁੱਟ ਸਕਦੇ ਹੋ, ਬਟ ਇਹ ਕਰਦ ਦੇ ਨਾਲ ਜਿਹੜਾ ਨਾ ਐਵੇਂ ਆਰਾਮ ਨਾਲ ਜਿਹੜਾ ਆ ਟੁੱਟ ਜਾਂਦਾ ਆ। ਉਹਨੂੰ ਮੈਂ ਤੋੜ ਲਿਆ ਆ। ਕੀ ਪੈਨ ਮੈਂ ਜਿਹੜਾ ਆ ਪਹਿਲਾਂ ਯੂਜ਼ ਕੀਤਾ, ਜਿਹਦੇ 'ਚ ਸਾਰੀਆਂ ਚੀਜ਼ਾਂ ਭੁੰਨੀਆਂ ਸੀ, ਉਹੀ ਪੈਨ ਮੈਂ ਲੈ ਲੂੰਗੀ। ਬਿਲਕੁਲ ਲੋ ਹੀਟ ਦੇ ਉੱਤੇ ਚਾਲੂ ਕਰ ਲੈਣਾ ਆ। ਇਹਦੇ ਵਿੱਚ ਮੈਂ ਪਾ ਦਿੱਤਾ ਆ ਇੱਕ ਚਮਚਾ, ਵੱਡਾ ਚਮਚਾ ਘਿਓ ਦਾ, ਇੱਕ ਮੈਂ ਹੋਰ ਪਾ ਦਿੱਤਾ, ਦੋ ਚਮਚੇ ਜਿਹੜੇ ਉਹ ਘਿਓ ਦੇ ਪਾ ਲੈਣੇ ਆ। ਬਾਕੀ ਅਗਰ ਤੁਸੀਂ ਘਿਓ ਘੱਟ ਖਾਣਾ ਚਾਹੁੰਦੇ ਹੋ ਤਾਂ ਇੱਕ ਚਮਚਾ ਵੀ ਪਾ ਸਕਦੇ ਹੋ। ਮੈਂ ਦੋ ਵੱਡੇ ਚਮਚੇ ਪਾਏ ਆ। ਗੈਸ ਦਾ ਫਲੇਮ ਜਿਹੜਾ ਆ ਲੋ ਹੀ ਰੱਖਣਾ ਆ। ਘਿਓ ਨੂੰ ਥੋੜਾ ਜਿਹਾ ਗਰਮ ਕਰ ਲੈਣਾ ਤਰ੍ਹਾਂ। ਗਰਮ ਹੋ ਗਿਆ ਹੈ, ਇਹਦੇ ਵਿੱਚ ਪਾ ਦਾਂਗੀ ਗੁੜ।
ਗੁੜ ਨੂੰ ਜਿਹੜਾ ਆ ਉਹ ਥੋੜਾ ਜਿਹਾ ਮੈਲਟ ਕਰ ਲੈਣਾ ਆ। ਗੈਸ ਮੈਂ ਕਰ ਦਿੱਤਾ ਆ ਆਫ ਤੇ ਇਹਨੂੰ ਗੁੜ ਹੋ ਗਿਆ ਚੰਗੀ ਤਰ੍ਹਾਂ ਮੈਲਟ। ਇਹਦੇ ਵਿੱਚ ਪਾ ਦਾਂਗੇ ਪੀਸਿਆ ਹੋਇਆ ਪਾਊਡਰ। ਇਹਨੂੰ ਵੀ ਕਰ ਲਾਂਗੇ ਮਿਕਸ। ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ, ਇਹਨੂੰ ਆਪਾਂ ਥੋੜੀ ਦੇਰ ਵਾਸਤੇ ਜਿਹੜਾ ਠੰਡਾ ਕਰਨਾ ਆ। ਇਹਦੇ ਵਿੱਚ ਤੁਸੀਂ ਗੁੜ ਜ਼ਿਆਦਾ ਵੀ ਪਾ ਸਕਦੇ ਹੋ। ਜੇ ਤੁਸੀਂ ਗੁੜ ਜ਼ਿਆਦਾ ਪਾਓਗੇ ਨਾ, ਤੇ ਇਹ ਬਿਲਕੁਲ ਗੁੜ ਵਾਂਗੂ ਬਣ ਜਾਊਗਾ ਤੇ ਇਹਨੂੰ ਖਾਣ ਦਾ ਤਰੀਕਾ ਬਹੁਤ ਹੀ ਆਸਾਨ ਹੋਊਗਾ, ਜਿਵੇਂ ਤੁਸੀਂ ਇਸ ਤਰ੍ਹਾਂ ਫੜਿਆ ਤੇ ਖਾ ਲਿਆ। ਇਹ ਠੰਡਾ ਹੋ ਗਿਆ ਹੈ, ਇਹਨੂੰ ਮੈਂ ਪਾ ਲਾਂਗੀ ਇੱਕ ਡੱਬੀ ਵਿੱਚ, ਕੰਟੇਨਰ ਵਿੱਚ। ਸੋ ਗੁੜ ਵਾਲਾ ਜੀਰਾ ਜਿਹੜਾ ਆ ਉਹ ਬਣ ਕੇ ਤਿਆਰ ਹੋ ਗਿਆ ਆ। ਅੱਜ ਮੈਂ ਗੁੜ ਜਿਹੜਾ ਆ ਥੋੜਾ ਪਾਇਆ ਆ, ਗੁੜ, ਜੀਰਾ, ਜਵੈਣ ਤੇ ਸੌਂਫ ਜ਼ਿਆਦਾ ਲਏ ਆ, ਮਤਲਬ ਕਿ ਤਿੰਨ ਤਿੰਨ ਚਮਚ ਲਏ ਆ। ਇਹਨਾਂ ਤਿੰਨਾਂ ਚੀਜ਼ਾਂ ਦੀ ਜਿਹੜੀ ਮਾਤਰਾ ਆ ਉਹ ਮਤਲਬ ਕਿ ਬਰਾਬਰ ਹੋਣੀ ਚਾਹੀਦੀ ਆ ਤੇ ਕਲੌਂਜੀ ਜਿਹੜੀ ਆ ਥੋੜੀ ਪਾਉਣੀ ਆ, ਨਹੀਂ ਤੇ ਇਹਦਾ ਜਿਹੜਾ ਟੇਸਟ ਆ ਉਹ ਥੋੜਾ ਕੌੜਾ ਜਿਹਾ ਹੋ ਜਾਂਦਾ ਆ। ਅਗਰ ਤੁਸੀਂ ਦੋ ਦੋ ਚਮਚੇ ਦਾ ਬਣਾਉਂਦੇ ਹੋ ਤਾਂ ਜਿਹੜੀ ਕਲੌਂਜੀ ਆ ਅੱਧੇ ਤੋਂ ਵੀ ਘੱਟ ਪਾਓ ਜਾਂ ਅੱਧਾ ਚਮਚਾ ਪਾਓ। ਸਾਬਤ ਕਲੌਂਜੀ ਵੀ ਪਾ ਸਕਦੇ ਹੋ। ਜੇ ਸਾਬਤ ਕਲੌਂਜੀ ਪਾਉਂਦੇ ਹੋ ਤਾਂ ਉਹਨੂੰ ਨਾਲ ਹੀ ਪੀਸ ਲਵੋ ਤੇ ਜੇ ਤੁਸੀਂ ਪਾਊਡਰ ਫਾਰਮ ਵਿੱਚ ਪਾਉਂਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਨਾ ਫਿਰ ਇਹਦੇ ਵਿੱਚ ਜਿਹੜਾ ਆ ਉਹ ਪਾਊਡਰ ਜਿਹੜਾ ਕਲੌਂਜੀ ਦਾ ਉਹ ਪਾਉਣਾ ਆ। ਸੋ ਇਹ ਜਿਹੜਾ ਨੁਸਖਾ ਆ ਬਹੁਤ ਹੀ ਵਧੀਆ ਆ, ਤੁਸੀਂ ਜਦੋਂ ਮਰਜ਼ੀ ਖਾ ਸਕਦੇ ਹੋ। I hope ਕਿ ਤੁਹਾਨੂੰ ਜਿਹੜੀ ਇਹ ਵਾਲੀ ਅੱਜ ਦੀ ਰੈਸਪੀ ਆ ਜਾਂ ਘਰੇਲੂ ਨੁਸਖਾ ਆ ਉਹ ਪਸੰਦ ਆਇਆ ਹੋਊਗਾ ਤੇ ਤੁਸੀਂ ਟਰਾਈ ਜ਼ਰੂਰ ਕਰਿਓ। ਅਗਰ ਤੁਸੀਂ ਇਹਨੂੰ ਟਰਾਈ ਕਰੋਗੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਾ ਜਾਂ ਮੇਰਾ ਤਰੀਕਾ ਕਿਵੇਂ ਦਾ ਲੱਗਾ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.